ਆਹ ਵੇਖ ਲਵੋ ਚੋਰਾਂ ਦੇ ਹਾਲ। ਕੁਝ ਹੋਰ ਨਹੀਂ ਲੱਭਿਆ ਤਾਂ ਸੀਵਰੇਜ ਦਾ ਢੱਕਣ ਹੀ ਚੁੱਕ ਕੇ ਲੈ ਗਏ ਨੇ। ਇਹ ਤਸਵੀਰਾਂ ਨੇ ਬਟਾਲਾ ਦੀਆਂ, ਜਿੱਥੋਂ ਦੇ ਬੇੜੀਆਂ ਮੁਹੱਲੇ ਦੇ ਵਿੱਚ ਚੋਰ ਦੇਖੋ ਕਿੰਜ ਚੋਰੀ ਕਰਨ ਦੇ ਲਈ ਆਲਾ ਦੁਆਲਾ ਚੈੱਕ ਕਰ ਰਹੇ ਨੇ ਪਹਿਲਾਂ ਤਾਂ। ਫਿਰ ਜਦੋਂ ਦੇਖਿਆ ਕਿ ਆਲੇ ਦੁਆਲੇ ਕੋਈ ਨਹੀਂ ਤਾਂ ਗਲੀ ਦੇ ਵਿੱਚੋਂ ਸੀਵਰੇਜ ਦੇ ਢੱਕਣ ਚੁੱਕਿਆ ਤੇ ਚੁਰਾ ਕੇ ਲੈ ਗਏ ਨੇ। ਪਰ ਇਹ ਸਾਰੀ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਗਈ ਹੈ ਤੇ ਚੋਰਾਂ ਦੀਆਂ ਤਸਵੀਰਾਂ ਵੀ ਕੈਮਰੇ ਦੇ ਵਿੱਚ ਰਿਕਾਰਡ ਹੋ ਗਈਆਂ ਨੇ। ਹੁਣ ਦੇਖਣਾ ਇਹ ਹੋਵੇਗਾ ਕਿ ਪੁਲਿਸ ਪ੍ਰਸ਼ਾਸਨ ਕਦੋਂ ਤੱਕ ਇਹਨਾਂ ਚੋਰਾਂ ਨੂੰ ਗ੍ਰਿਫਤਾਰ ਕਰਦੀ ਹੈ। ਪਰ ਅਜਿਹੀਆਂ ਚੋਰੀਆਂ ਤੋਂ ਇਹ ਜ਼ਰੂਰ ਸਿੱਧ ਹੁੰਦਾ ਹੈ ਕਿ ਲੋਕਾਂ ਦੇ ਘਰ ਜਾਂ ਮੁਹੱਲੇ ਪਰ ਅਜਿਹੀਆਂ ਚੋਰੀਆਂ ਤੋਂ ਇਹ ਤਾਂ ਜ਼ਰੂਰ ਪਤਾ ਲੱਗਦਾ ਹੈ ਕਿ ਲੋਕਾਂ ਦੇ ਘਰ, ਦੁਕਾਨਾਂ ਤਾਂ ਇੱਕ ਪਾਸੇ ਛੱਡੋ, ਹੁਣ ਚੋਰ ਗਲੀਆਂ ਵਿੱਚ ਪਏ ਢੱਕਣ ਵੀ ਨਹੀਂ ਬਖਸ਼ ਰਹੇ। ਆਹ ਵੇਖ ਲਵੋ ਚੋਰਾਂ ਦੇ ਹਾਲ। ਕੁਝ ਹੋਰ ਨਹੀਂ ਲੱਭਿਆ ਤਾਂ ਸੀਵਰੇਜ ਦਾ ਢੱਕਣ ਹੀ ਚੁੱਕ ਕੇ ਲੈ ਗਏ ਨੇ। ਇਹ ਤਸਵੀਰਾਂ ਨੇ ਬਟਾਲਾ ਦੀਆਂ, ਜਿੱਥੋਂ ਦੇ ਬੇੜੀਆਂ ਮੁਹੱਲੇ ਦੇ ਵਿੱਚ ਚੋਰ ਦੇਖੋ ਕਿੰਜ ਚੋਰੀ ਕਰਨ ਦੇ ਲਈ ਆਲਾ ਦੁਆਲਾ ਚੈੱਕ ਕਰ ਰਹੇ ਨੇ ਪਹਿਲਾਂ ਤਾਂ। ਫਿਰ ਜਦੋਂ ਦੇਖਿਆ ਕਿ ਆਲੇ ਦੁਆਲੇ ਕੋਈ ਨਹੀਂ ਤਾਂ ਗਲੀ ਦੇ ਵਿੱਚੋਂ ਸੀਵਰੇਜ ਦੇ ਢੱਕਣ ਚੁੱਕਿਆ ਤੇ ਚੁਰਾ ਕੇ ਲੈ ਗਏ ਨੇ। ਪਰ ਇਹ ਸਾਰੀ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਗਈ ਹੈ ਤੇ ਚੋਰਾਂ ਦੀਆਂ ਤਸਵੀਰਾਂ ਵੀ ਕੈਮਰੇ ਦੇ ਵਿੱਚ ਰਿਕਾਰਡ ਹੋ ਗਈਆਂ ਨੇ। ਹੁਣ ਦੇਖਣਾ ਇਹ ਹੋਵੇਗਾ ਕਿ ਪੁਲਿਸ ਪ੍ਰਸ਼ਾਸਨ ਕਦੋਂ ਤੱਕ ਇਹਨਾਂ ਚੋਰਾਂ ਨੂੰ ਗ੍ਰਿਫਤਾਰ ਕਰਦੀ ਹੈ। ਪਰ ਅਜਿਹੀਆਂ ਚੋਰੀਆਂ ਤੋਂ ਇਹ ਜ਼ਰੂਰ ਸਿੱਧ ਹੁੰਦਾ ਹੈ ਕਿ ਲੋਕਾਂ ਦੇ ਘਰ ਜਾਂ ਮੁਹੱਲੇ ਪਰ ਅਜਿਹੀਆਂ ਚੋਰੀਆਂ ਤੋਂ ਇਹ ਤਾਂ ਜ਼ਰੂਰ ਪਤਾ ਲੱਗਦਾ ਹੈ ਕਿ ਲੋਕਾਂ ਦੇ ਘਰ, ਦੁਕਾਨਾਂ ਤਾਂ ਇੱਕ ਪਾਸੇ ਛੱਡੋ, ਹੁਣ ਚੋਰ ਗਲੀਆਂ ਵਿੱਚ ਪਏ ਢੱਕਣ ਵੀ ਨਹੀਂ ਬਖਸ਼ ਰਹੇ। ਆਹ ਵੇਖ ਲਵੋ ਚੋਰਾਂ ਦੇ ਹਾਲ। ਕੁਝ ਹੋਰ ਨਹੀਂ ਲੱਭਿਆ ਤਾਂ ਸੀਵਰੇਜ ਦਾ ਢੱਕਣ ਹੀ ਚੁੱਕ ਕੇ ਲੈ ਗਏ ਨੇ। ਇਹ ਤਸਵੀਰਾਂ ਨੇ ਬਟਾਲਾ ਦੀਆਂ, ਜਿੱਥੋਂ ਦੇ ਬੇੜੀਆਂ ਮੁਹੱਲੇ ਦੇ ਵਿੱਚ ਚੋਰ ਦੇਖੋ ਕਿੰਜ ਚੋਰੀ ਕਰਨ ਦੇ ਲਈ ਆਲਾ ਦੁਆਲਾ ਚੈੱਕ ਕਰ ਰਹੇ ਨੇ ਪਹਿਲਾਂ ਤਾਂ। ਫਿਰ ਜਦੋਂ ਦੇਖਿਆ ਕਿ ਆਲੇ ਦੁਆਲੇ ਕੋਈ ਨਹੀਂ ਤਾਂ ਗਲੀ ਦੇ ਵਿੱਚੋਂ ਸੀਵਰੇਜ ਦੇ ਢੱਕਣ ਚੁੱਕਿਆ ਤੇ ਚੁਰਾ ਕੇ ਲੈ ਗਏ ਨੇ।
ਪਰ ਇਹ ਸਾਰੀ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਗਈ ਹੈ ਤੇ ਚੋਰਾਂ ਦੀਆਂ ਤਸਵੀਰਾਂ ਵੀ ਕੈਮਰੇ ਦੇ ਵਿੱਚ ਰਿਕਾਰਡ ਹੋ ਗਈਆਂ ਨੇ। ਹੁਣ ਦੇਖਣਾ ਇਹ ਹੋਵੇਗਾ ਕਿ ਪੁਲਿਸ ਪ੍ਰਸ਼ਾਸਨ ਕਦੋਂ ਤੱਕ ਇਹਨਾਂ ਚੋਰਾਂ ਨੂੰ ਗ੍ਰਿਫਤਾਰ ਕਰਦੀ ਹੈ। ਪਰ ਅਜਿਹੀਆਂ ਚੋਰੀਆਂ ਤੋਂ ਇਹ ਜ਼ਰੂਰ ਸਿੱਧ ਹੁੰਦਾ ਹੈ ਕਿ ਲੋਕਾਂ ਦੇ ਘਰ ਜਾਂ ਮਹੱਲੇ ਪਰ ਅਜਿਹੀਆਂ ਚੋਰੀਆਂ ਤੋਂ ਇਹ ਤਾਂ ਜ਼ਰੂਰ ਪਤਾ ਲੱਗਦਾ ਹੈ ਕਿ ਲੋਕਾਂ ਦੇ ਘਰ, ਦੁਕਾਨਾਂ ਤਾਂ ਇੱਕ ਪਾਸੇ ਛੱਡੋ, ਹੁਣ ਚੋਰ ਗਲੀਆਂ ਵਿੱਚ ਪਏ ਢੱਕਣ ਵੀ ਨਹੀਂ ਬਖਸ਼ ਰਹੇ।